ਮੈਨੂੰ ਕੰਟਰੋਲ ਤੋਂ ਫੋਨ ਆਇਆ ਸੀ ਕਿ ਜਿਹੜੇ ਇੰਸਪੈਕਟਰ ਵਿਕਰਮਜੀਤ ਨੇ, ਜਿਹੜੇ A G T F ਦੇ ਨੇ, ਮੁਹਾ- ਇਹਨਾਂ ਦਾ ਹੈੱਡਕੁਆਟਰ ਮੋਹਾਲੀ ਹੈ ਜੀ, ਇਹਨਾਂ ਦੀ ਪੁਲਿਸ ਪਾਰਟੀ ਨੇ ਗੁਰਪ੍ਰੀਤ ਸਿੰਘ ਉਰਫ ਅ, ਵਿੱਕੀ ਨਿਹੰਗ ਹੈ ਜੀ, ਅ, ਜਿਹੜਾ ਇਹਨਾਂ ਨੂੰ ਵਾਂਟਡ ਸੀਗਾ, ਬਿਆਸੀ ਬਟੇ ਪੱਚੀ ਨੰਬਰ ਮੁਕੱਦਮਾ ਸੀ ਤਿੰਨ ਸੌ ਦੋ ਦਾ ਦਰੇਸੀ ਥਾਣੇ ਦਾ, ਜਿੱਥੇ ਇਹਨਾਂ ਨੇ ਗੋਲੀ ਮਾਰ ਕੇ ਅ, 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 ਕੀ ਨਾਮ ਉਹਦਾ, Kartik ਬੱਗਨ ਨੂੰ ਅ, ਕਤਲ ਕੀਤਾ ਸੀਗਾ, ਜਿਸ ਦੀ ਤਲਾਸ਼ ਵਿੱਚ ਇਹ ਅੱਜ ਬੰਸੀਪੁਰਾ ਏਰੀਏ 'ਚ ਮੌਜੂਦ ਸੀ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ। ਦੌਰਾਨਾ ਨਾਕੇਬੰਦੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਜਿਹੜਾ ਗੁਰਪ੍ਰੀਤ ਵਿੱਕੀ ਨਿਹੰਗ ਹੈ, ਤੇ ਜਿਸ ਤੇ ਜਵਾਬੀ ਕਾਰਵਾਈ ਵਿੱਚ ਇਸ ਦੇ ਅ, ਲੱਤਾਂ 'ਚ ਗੋਲੀਆਂ ਲੱਗੀਆਂ ਨੇ ਦੋ, ਤੇ ਜੀ ਇਸ ਨੂੰ ਇੱਕ ਸੌ ਬਾਰਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਇਲਾਜ ਲਈ ਸਿਵਲ ਹਸਪੀਟਲ ਜਗਰਾਉਂ ਅ, ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਇਹ ਜੇਰੇ ਇਲਾਜ ਹੈ। ਇਹਨਾਂ ਦਾ ਜੋ A G T F ਦੀ ਟੀਮ ਹੈ, ਇੰਸਪੈਕਟਰ ਪੁਸ਼ਪਿੰਦਰ ਤੇ ਇੰਸਪੈਕਟਰ ਵਿਕਰਮਜੀਤ, ਇਹਨਾਂ ਦਾ ਬਿਆਨ ਲਿਖ ਕੇ, ਇਹਨਾਂ ਦਾ ਇੰਸਪੈਕਟਰ ਵਿਕਰਮਜੀਤ ਦਾ ਬਿਆਨ ਲਿਖ ਕੇ ਐਜ਼ ਪਰ ਰੂਲ ਜੋ ਵੀ ਹੈਗੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ ਇਹਨੇ
ਸਰ, ਇੱਕੋ ਹੀ ਜਾਣਾ ਸੀ ਮੋਟਰਸਾਈਕਲ ਤੇ?
ਕਿੱਥੇ ਨਾਕਾਬੰਦੀ ਕਿੱਥੇ ਕੀਤੀ ਸੀ ਸਰ A G T F ਨੇ?
ਮੇਨ ਚੌਂਕ ਸਾਹਮਣੇ ਤੁਸੀਂ ਦੇਖੋ, ਮੇਨ ਹਾਈਵੇ ਹੈ ਅ, ਸੂਆ ਪੈਂਦਾ ਜੀ ਬੰਸੀਪੁਰਾ ਸਦਰਪੁਰੇ ਵਾਲਾ, ਇੱਥੇ
ਜੀ, ਜੀ।
ਸਰ ਇਹਨੇ ਕੋਈ ਫਾਇਰਿੰਗ ਕੀਤੀ ਪੁਲਿਸ ਤੇ ਜੀ?
ਨਾਕਾਬੰਦੀ ਕੀਤੀ। ਅ, ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਵਾਬੀ ਫਾਇਰਿੰਗ 'ਚ ਇਹਦੇ ਵੀ ਗੋਲੀ ਲੱਗੀ।
ਸਰ, ਇੱਕੋ ਹੀ ਸੀ, ਇਕੱਲਾ ਹੀ ਸੀ ਮੋਟਰਸਾਈਕਲ?
ਕਿੰਨੀਆਂ ਗੋਲੀਆਂ ਚੱਲੀਆਂ ਜੀ ਪੁਲਿਸ ਪਾਰਟੀ ਤੇ?
ਇਹ ਕੱਲ ਕੱਲ ਇਹ ਇਹ ਮੈਂ ਵੈਰੀਫਾਈ ਕਰਕੇ ਜੇ ਵੈਰੀਫਾਈ
ਕਿੰਨੀਆਂ ਗੋਲੀਆਂ ਚਲਾਈਆਂ ਜੀ?
ਸਰ,
ਕਰਦੇ ਹਾਂ।
ਇੱਕੋ
ਮੋਟਰਸਾਈਕਲ ਤੇ ਇਕੱਲਾ ਹੀ ਸੀ?
ਇਹ ਮੋਟਰਸਾਈਕਲ ਤੇ ਇਕੱਲਾ ਸੀਗਾ ਜੀ।
ਹੀ ਇੱਕੋ ਹੀ ਮੁਕੱਦਮਾ ਸੀ ਉੱਤੇ ਜੀ? ਇੱਕੋ ਹੀ ਮੁਕੱਦਮਾ ਸੀਗਾ ਉਹ
ਜਿਹੜਾ ਅਸਲਾ ਜੀ, ਅਸਲਾ ਬਰਾਮਦ ਹੋ ਗਿਆ ਇਹਦਾ ਜੀ?
ਅ, ਅਸਲਾ ਬ- ਇਹਦਾ ਹੈਗਾ, ਇਹਨੇ ਬ- ਪੁਲਿਸ ਪਾਰਟੀ ਤੇ ਫਾਇਰ ਕੀਤਾ, ਉਹ ਪਿਆ ਹੈ। ਉਹ ਅ, ਅਸੀਂ ਸੰਬੰਧਿਤ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਕੋਈ ਪੁਲਿਸ ਅ, ਮੁਲਾਜ਼ਮ ਤਾਂ ਜ਼ਖਮੀ ਨਹੀਂ ਹੋਇਆ ਜੀ?
ਅ, ਇਹ ਕ- ਸ਼- ਖੁਦਾ ਦਾ ਸ਼ੁਕਰੀਆ ਹੈ ਕਿ ਕੋਈ ਵੀ ਮੁਲਾਜ਼ਮ ਇਹਦੇ 'ਚ ਜ਼ਖਮੀ ਨਹੀਂ ਹੋਇਆ।
ਸਰ? ਕਿੰਨੇ ਕਿੰਨੇ ਇਹਦੇ ਮੁਕੱਦਮੇ ਕਿੰਨੇ ਆ ਪਹਿਲਾਂ ਇਹਦੇ ਤੇ
ਜਿਹੜੀ ਇਹਨੇ ਫਾਇਰਿੰਗ ਕੀਤੀ ਹੈ, ਉਹ ਕਿੱਥੇ ਲੱਗੀ ਹੈ? ਉਹ ਗੋਲੀ ਕਿੱਥੇ ਲੱਗੀ ਹੈ ਜੀ?
ਇਹ ਇਹ ਵੈਰੀਫਾਈ ਕਰਕੇ ਦੱਸਾਂਗੇ
ਜਿਹੜੀ ਇਹਨੇ ਫਾਇਰਿੰਗ ਕੀਤੀ, ਉਹ ਕਿੱਥੇ ਲੱਗੀ ਗੋਲੀ ਜੀ?
ਜੀ?
ਅ, ਉਹ ਉਹ ਗੱਡੀ ਹੈ ਜਿਹੜੀ ਬਲੈਰੋ ਗੱਡੀ ਹੈ, ਉਹਦੇ ਸ਼ੀਸ਼ੇ ਤੇ ਲੱਗੀ ਹੈ ਜੀ, ਜਿਸ ਤੇ ਜਵਾਬੀ ਫ- ਕਾਰਵਾਈ ਵਿੱਚ ਇਹਦੇ ਵੀ ਫ- ਅ, ਜਿਹੜਾ ਇਹ ਇੰਜਰਡ ਹੋਇਆ ਹੈ।
ਸਰ, ਇਹ ਬੱਗਣ
ਗੋਲੀਆਂ ਲੱਤਾਂ ਤੇ ਲੱਗੀਆਂ ਜੀ ਕੱਲੀਆਂ ਤੇ ਕੋਈ ਹੋਰ ਕਿਤੇ ਵੀ ਲੱਗੀਆਂ?
ਹਾਂ, ਗੋਲੀਆਂ ਲੱਤਾਂ ਤੇ ਲੱਗੀਆਂ।
ਸਰ, ਇਹ ਬੱਗਣ ਦੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਜਿਹੜਾ ਉਹ ਆਪਣੇ ਲੁਧਿਆਣੇ ਮੁੰਡੇ ਦਾ ਨੌਜਵਾਨ ਦਾ ਕਤਲ, ਉਸੇ ਗੱਲ ਕਰ ਰਹੇ ਹੋ?
ਵਿੱਕੀ ਬੱਗਨ।
ਵਿੱਕੀ ਬੱਗਣ, ਹਾਂਜੀ।
ਜੀ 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 ਜੀ
ਉਸ ਉਸੇ ਵਾਂਟਡ ਸੀਗਾ ਜੀ ਉਹ 'ਚ?
ਇਹ ਸਪਾਰੀ
ਹਾਂ ਹਾਂ, ਨਹੀਂ, ਵਿੱਕੀ ਨਹੀਂ, ਕੀ Kartik ਬੱਗਨ।
ਇਹ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਜੀ ਕੋਈ?
ਇਹਦੇ ਤੇ ਇਹ ਇਹ ਕਨਫਰਮ ਕਰ ਲੈਣੇ ਜੀ ਕੀ ਕੀ ਹਾਂਜੀ,
ਇਹ ਸਪਾਰੀ ਸ਼ੂਟਰ ਹੈ ਜੀ? ਇਹ ਸਪ- ਸਪਾਰੀ ਲੈਂਦਾ ਜੀ?
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਠੀਕ ਹੈ ਜੀ।
ਧੰਨਵਾਦ ਜੀ।